ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ Instagram, Facebook page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਜੌਹਨਡੀਅਰ 5060E ਵਿਕਾਊ ਹੈ ਜੀ। ਮਾਡਲ ਹੈਗਾ ਇਹ 2012, ਡਬਲ ਡਿਸਟ੍ਰੀਬਿਊਟਰ ਆ, ਡਬਲ PTO, adjustable steering ਹੈ ਇਹਦਾ। ਟਾਇਰ ਹੈਗੇ 90%, ਸਾਰਾ ਓਰੀਜਨਲ ਆ। ਡਿਮਾਂਡ ਇਹਦੀ ਹੈਗੀ ਆ 4,80,000 ਰੁਪਏ। ਏਰੀਆ ਬਾਘਾ ਪੁਰਾਣਾ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰੋ 78377 11673, 78377 11673।